Manpreet Singh Bhatti ਸਾਹਿਬ ਹਾਜ਼ਰ ਨੇ। ਅੱਜ ਦੇ ਪ੍ਰੋਗਰਾਮ ਵਿੱਚ ਭੱਟੀ ਸਾਹਿਬ ਨਾਲ ਗੱਲਬਾਤ ਕਰਨ ਦਾ ਸਾਡਾ ਮਕਸਦ ਕੀ ਹੈ? ਜਿਹੜੇ ਦੋਸ਼ ਲੱਗੇ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਸੰਬੰਧ ਵਿੱਚ, ਤੁਸੀਂ ਖਬਰ ਸੁਣ ਚੁੱਕੇ ਹੋ ਕਿ ਜਿਸ ਭੈਣ ਦੇ ਭਰਾ ਨੇ ਪਟੀਸ਼ਨ ਪਾਈ ਹੈ, ਉਸ ਵਕੀਲ ਦੇ ਨਾਲ ਅਸੀਂ ਕੁਝ ਮਿੰਟ ਲਈ ਮੁਖਾਤਬ ਹੋ ਰਹੇ ਹਾਂ ਕਿ ਇਹ ਲੱਗੇ ਦੋਸ਼ ਹੈ ਕੀ। ਭੱਟੀ ਸਾਹਿਬ, ਆਪ ਜੀ ਦਾ BASSI ਸ਼ੋਅ ਵਿੱਚ ਸਵਾਗਤ ਹੈ। ਇਹ ਪ੍ਰੋਗਰਾਮ ਪਿਛਲੇ ਅਸੀਂ 42 ਸਾਲਾਂ ਤੋਂ ਚਲਾ ਰਹੇ ਹਾਂ, ਸੋ ਅਸੀਂ ਆਪ ਜੀ ਦਾ ਨਿੱਘਾ ਸਵਾਗਤ ਕਰਦੇ ਹਾਂ।
Thank you sir, thank you.
ਭੱਟੀ ਸਾਹਿਬ, ਜੋ ਸਾਨੂੰ ਖਬਰ ਮਿਲੀ ਹੈ, ਇਹਦੀ ਅਸੀਂ ਪੁਸ਼ਟੀ ਕਰਨੀ ਚਾਹਾਂਗੇ ਕਿ ਇਹ ਇੱਕ ਦੋਸ਼ ਲੱਗੇ ਨੇ, ਦੋਸ਼ ਇੱਕ ਭੈਣ ਦੇ ਭਰਾ ਲਾਏ ਨੇ, ਉਹ ਭੈਣ ਦੁਨੀਆ ਵਿੱਚ ਨਹੀਂ ਰਹੀ। ਇਹ ਕੇਸ ਹੈ ਕੀ, ਤੁਹਾਡੇ ਕੋਲ ਕਿਵੇਂ ਆਇਆ?
ਸਰ, ਇਹ ਕੇਸ 2012 ਦਾ ਕੇਸ ਹੈ, ਜਿਹਦੇ ਅੰਦਰ ਇੱਕ ਕੁੜੀ ਸੁਸਾਈਡ ਕਰਦੀ ਹੈ ਤੇ ਜਦੋਂ ਉਹ ਸੁਸਾਈਡ ਕਰਦੀ ਹੈ, ਪਰਮੇਸ਼ਵਰ ਦਵਾਰ 'ਚ ਜਾ ਕੇ ਸੁਸਾਈਡ ਕਰਦੀ ਹੈ।
ਜੀ।
ਤੇ ਉਹਦੇ ਪਰਿਵਾਰ ਨੇ ਸੁਸਾਈਡ ਤੋਂ ਬਾਅਦ ਦੋਸ਼ ਲਾਏ ਨੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਕਿ ਉਹਨਾਂ ਕਰਕੇ ਇਸ ਕੁੜੀ ਨੇ ਸੁਸਾਈਡ ਕੀਤਾ ਹੈ ਤੇ ਇਹ ਕੋਈ ਸਿੰਪਲ ਸੁਸਾਈਡ ਨਹੀਂ ਹੈ, ਇਹ ਮਰਡਰ ਹੈ।
ਓਕੇ, ਸਿੰਪਲ ਸੁਸਾਈਡ ਨਹੀਂ, ਇਹ ਮਰਡਰ ਹੋਇਆ ਹੈ।
ਯੈਸ, ਉਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਪਰਿਵਾਰ ਵਾਲਿਆਂ ਵੱਲੋਂ ਕਿ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ।
ਜੀ। ਜੀ।
ਸਾਡੀ ਜਿਹੜੀ ਕੁੜੀ ਹੈ, ਉਹਦਾ ਨਾ ਸਿਰਫ ਮਰਡਰ ਹੋਇਆ, ਐਜ਼ ਪਰ ਐਲੀਗੇਸ਼ਨ ਜਿਹੜੇ ਪਰਿਵਾਰ ਨੇ ਐਲੀਗੇਸ਼ਨ ਲਗਾਏ ਨੇ, ਉਹ ਇਹ ਨੇ ਵੀ ਇਹਦਾ ਰੇਪ ਵੀ ਕੀਤਾ ਗਿਆ ਤੇ ਉਹ ਤੋਂ ਬਾਅਦ ਇਹਦਾ ਮਰਡਰ ਕਰਤਾ ਗਿਆ।
ਜੀ।
ਤੇ ਇਹ ਸਾਰੇ ਐਲੀਗੇਸ਼ਨ ਸਪੈਸੀਫਿਕਲੀ ਉਹਨਾਂ ਨੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਲਾਏ ਨੇ, ਜੋ ਕਿ ਅਸੀਂ ਕੋਰਟ 'ਚ ਪਹੁੰਚੇ ਹਾਂ। ਪਿਛਲੇ 12 ਸਾਲ ਤੋਂ ਇਹ ਕੁੜੀ, ਕੁੜੀ ਦਾ ਪਰਿਵਾਰ ਇਹ ਉਡੀਕ ਕਰ ਰਹੇ ਨੇ ਕਿ ਇਹਨਾਂ ਨੂੰ ਇਨਸਾਫ ਮਿਲੇ, ਬਟ ਅੱਜ ਤੱਕ ਇਸ ਮਾਮਲੇ 'ਚ ਪ੍ਰੋਪਰ ਇਨਵੈਸਟੀਗੇਸ਼ਨ ਹੀ ਨਹੀਂ ਹੋਈ, ਕੋਈ FIR launch ਨਹੀਂ ਹੋਈ।
ਭੱਟੀ ਸਾਹਿਬ, ਮੇਰਾ ਸਵਾਲ ਇਹ ਆ, ਅੱਗੇ ਅਸੀਂ ਪ੍ਰੋਸੀਡ ਕਰੀਏ ਇਸ ਹਾਂਜੀ ਤੁਹਾਡੀ ਗੱਲਬਾਤ ਨੂੰ। ਅਸੀਂ ਇੱਕ ਸ਼ੋਅ ਪੇਸ਼ ਕਰਦੇ ਹਾਂ ਫਰੀਡਮ ਆਫ ਸਪੀਚ, ਕਦੇ ਤੁਸੀਂ ਸੁਣੀ ਹੋਵੇਗੀ ਔਰ ਸਮਾਂ ਲੱਗੇ ਕਿ ਸਾਡੇ ਕੁਝ ਐਪੀਸੋਡ ਜ਼ਰੂਰ ਵਾਚ ਕਰਨ ਦੀ ਕੋਸ਼ਿਸ਼ ਕਰਨਾ। ਸੋ 12 ਸਾਲ ਤੋਂ ਪਰਿਵਾਰ ਉਡੀਕ ਕਰ ਰਿਹਾ। ਸੋ ਇਸ ਪਰਿਵਾਰ ਨੇ ਕਿਸੇ ਥਾਣੇ ਵਿੱਚ ਰਿਪੋਰਟ, ਆਪਣੀ ਐਪਲੀਕੇਸ਼ਨ, ਕੰਪਲੇਂਟ ਦਰਜ ਕਰਾਈ?
ਸਰ, ਇਹਨਾਂ ਨੇ 2012 ਚ ਹੀ ਇਹ ਕੰਪਲੇਂਟ ਦਿੱਤੀ ਸੀ SSP Patiala ਨੂੰ।
ਜੀ।
ਬਟ ਉਹ ਕੰਪਲੇਂਟ ਦਾ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਉਸ ਕੰਪਲੇਂਟ ਤੇ।
ਔਰ ਕਿੰਨੀਆਂ ਸਰਕਾਰਾਂ ਜਿਹੜੀਆਂ ਨੇ ਬਦਲ ਚੁੱਕੀਆਂ ਨੇ ਇਸ ਟਾਈਮ ਦੇ ਦੌਰਾਨ, ਇਸ ਟਾਈਮ?
ਸਰ, 2012 ਤੋਂ ਲੈ ਕੇ ਹੁਣ ਤੱਕ ਤਕਰੀਬਨ ਤਕਰੀਬਨ ਤਿੰਨ ਸਰਕਾਰਾਂ ਬਦਲ ਚੁੱਕੀਆਂ ਨੇ।
ਤਿੰਨ ਸਰਕਾਰਾਂ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕੀ। ਮੈਂ ਹੈਰਾਨ, ਇੱਕ ਸਿਸਟਮ ਕੀ ਹੈ, ਇੱਕ ਡੇਰਾਵਾਦ ਜਿਹੜਾ ਉਹ ਕਾਬਜ਼ ਹੈ।
BASSI ਸਾਹਿਬ, ਇੱਕ ਪਾਸੇ ਪਾਵਰਫੁਲ ਲੋਕ ਨੇ, ਇੱਕ ਪਾਸੇ ਆਮ ਆਦਮੀ ਹੈ।
ਤੇ ਆਪ ਜੀ ਵਕੀਲ ਹੋ ਆਸ ਕਰ।
ਉਹ ਪਾਵਰ ਆਮ ਆਦਮੀ ਤੇ ਭਾਰੂ ਪੈ ਜਾਂਦੀ ਹੈ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਮੈਂ ਹੈਰਾਨ ਹਾਂ ਕਿ ਇੱਕ ਡੇਰਾ ਬਾਅਦ ਦੇ ਵਿੱਚ ਅਸੀਂ ਲੋਕਾਂ ਨੂੰ ਕਹਿੰਦੇ ਵਿਸ਼ਵਾਸ ਨਾ ਕਰੋ, ਪਰ ਲੋਕ ਹੁਣ ਵੇਖ ਲੈਣ ਕਿ ਤੁਹਾਡੀ ਆਪਣੀ ਧੀ ਹੋਵੇ ਕਿਸੇ ਦੀ, ਉਹਦੇ ਨਾਲ ਇੱਕ ਕਰਮ ਹੋਣ ਤੇ ਉਸਨੂੰ ਜਾਨੋਂ ਮਾਰ ਦਿੱਤਾ ਹੋਵੇ, ਇਹ ਹਾਲੇ ਦੋਸ਼ ਨੇ। ਬਟ ਇਹ ਕਿੰਨੇ ਹੋਰ ਬਾਬੇ ਨੇ ਜਿਨ੍ਹਾਂ ਉੱਪਰ ਦੋਸ਼ ਲੱਗੇ ਹੈ ਤੇ ਕਿੰਨੇ ਸਾਲਾਂ ਬਾਅਦ ਉਹਨਾਂ ਨੂੰ ਜੇਲ੍ਹ ਯਾਤਰਾ ਕਰਨੀ ਪਈ ਹੈ। ਤਾਂ ਇਹਦੀ ਐਗਜ਼ਾਮਪਲ ਇੱਕ ਰਾਮ ਰਹੀਮ ਤੋਂ ਇਲਾਵਾ ਅਨੇਕਾਂ ਹੀ ਹੋਰ ਨੇ ਬਾਬੇ ਜਿਹੜੇ ਨੇ ਐਸੇ। ਅੱਛਾ, ਇਹ ਜਿਹੜੀ ਬੱਚੀ ਹੈ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਔਰ ਤੁਸੀਂ ਮੈਨੂੰ ਆਗਿਆ ਦਿੰਦੇ ਹੋ ਕਿ ਇਹ ਬੱਚੀ ਕੋਈ 20 ਸਾਲ ਦੀ ਉਮਰ ਤੋਂ ਜੇ ਜ਼ਿਆਦਾ ਹੈ ਤਾਂ ਤੁਸੀਂ ਨਾ ਦੱਸ ਸਕਦੇ ਹੋ ਕਿਹੜੇ ਪਿੰਡ ਦੇ ਨਾਲ ਰਿਲੇਟਡ ਹੈ, ਕਿਸ ਪਰਿਵਾਰ ਦੀ ਧੀ ਰਾਣੀ ਸੀ?
ਸਰ, ਇਹ ਥੋੜੀ ਜੀ ਇਨਫੋਰਮੇਸ਼ਨ ਵੈਸੇ ਤਾਂ ਪ੍ਰੋਹਿਬਿਟਡ ਹੈ, ਬਟ ਇਹਦੀ 28 ਸਾਲ ਉਮਰ ਸੀਗੀ ਕੁੜੀ ਦੀ।
ਕੁੜੀ ਸ਼ਾਦੀਸ਼ੁਦਾ ਸੀ ਵਕੀਲ ਸਾਹਿਬ?
ਅਨਮੈਰਿਡ ਸੀਗੀ, ਕੁੜੀ ਅਨਮੈਰਿਡ ਸੀ ਜੀ।
ਅਨਮੈਰਿਡ ਸੀ। ਸੋ ਅਨਮੈਰਿਡ ਸੀ,
ਇਹ ਪਰਮੇਸ਼ਵਰ ਦਰਬਾਰ 'ਚ ਸੇਵਾ ਕਰਨ ਜਾਂਦੀ ਹੁੰਦੀ ਸੀ।
ਸੇਵਾ ਦੀ ਭਾਵਨਾ ਸੀ ਇਹਦੇ ਵਿੱਚ।
ਜੀ, ਬੜੀ ਡਿਵੋਟੀ ਕੁੜੀ ਸੀ, ਸਿੱਖੀਜ਼ਮ ਨਾਲ ਬੜੀ ਸ਼ਰਧਾ ਰੱਖਦੀ ਸੀ, ਗੁਰੂ ਸਾਹਿਬ 'ਚ ਬੜੀ ਸ਼ਰਧਾ ਰੱਖਦੀ ਸੀ। ਉਹ ਆਪਣੇ ਪ੍ਰਤੀ, ਆਪਣੇ ਵਾਸਤੇ ਇੱਕ ਸੇਵਾ ਭਾਵ ਲੈ ਕੇ ਉੱਥੇ ਜਾਂਦੀ ਹੁੰਦੀ ਸੀ। ਪਰ ਜੋ ਪਰਿਵਾਰ ਨੇ ਐਲੀਗੇਸ਼ਨ ਲਾਏ ਨੇ, ਉਹ ਬੜੇ ਗੰਭੀਰ ਨੇ ਤੇ ਉਹਨਾਂ ਦੀ ਜਾਂਚ ਹੋਣੀ ਬਣਦੀ ਸੀ, ਜੋ ਕਿ ਅੱਜ ਤੱਕ ਨਹੀਂ ਹੋ ਪਾਈ।
ਕਾਰਨ ਕਿ ਜਿੰਨੇ ਵੀ ਐਸਐਸਪੀ ਆ, ਇਹ ਉਹਨਾਂ ਨੇ ਇੱਕ ਵਾਰੀ ਕੰਪਲੇਂਟ ਕਰਕੇ ਉਸ ਤੋਂ ਬਾਅਦ ਪੈਰਵਾਈ ਕੀਤੀ ਆ।
ਅਸੀਂ ਉਸੇ ਵਾਸਤੇ BASSI ਸਾਹਿਬ, ਇਹਦੇ ਅੰਦਰ ਜੋ 14 ਤਰੀਕ ਨੂੰ ਕੋਰਟ 'ਚ ਬਹਿਸ ਹੋਈ ਹੈ, ਉਹ ਇਹੀ ਹੋਈ ਹੈ ਵੀ ਇਹਦੇ ਅੰਦਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੂੰ
ਤੇ ਇਹਦੇ ਅੰਦਰ ਜੱਜ ਸਾਹਿਬ ਨੇ ਐਸਐਸਪੀ ਪਟਿਆਲਾ ਨੂੰ ਇੱਕ ਡਿਟੇਲ ਐਫੀਡੇਵਿਟ ਫਾਈਲ ਕਰਨ ਵਾਸਤੇ ਕਿਹਾ। ਉਹਦੇ ਅੰਦਰ ਪਤਾ ਲੱਗੂਗਾ ਵੀ ਜੇ ਅੱਜ ਤੱਕ ਕੋਈ ਕਾਰਵਾਈ ਇਸ ਕੇਸ 'ਚ ਹੋਈ ਹੈ, ਉਹ ਕੀ ਹੋਈ ਹੈ, ਤੇ ਜੇ ਨਹੀਂ ਹੋਈ ਤੇ ਕਿਉਂ ਨਹੀਂ ਹੋਈ।
ਹੂੰ
ਤਾਂ ਇਹ ਨੈਕਸਟ ਜਿਹੜੀ ਇਹਦੀ ਤਰੀਕ ਹੈ, ਉਹ 20/11 ਹੈ। 20/11 ਨੂੰ ਐਸਐਸਪੀ ਪਟਿਆਲਾ ਨੇ ਇੱਕ ਡਿਟੇਲ ਐਫੀਡੇਵਿਟ ਫਾਈਲ ਕਰਨਾ ਹੈ, ਜਿਹਦੇ ਅੰਦਰ ਆਪਾਂ ਨੂੰ ਪਤਾ ਲੱਗ ਪਾਊਗਾ ਵੀ ਇਹਦੇ ਅੰਦਰ ਅੱਜ ਤੱਕ ਕੀ ਕਾਰਵਾਈ ਹੋਈ ਹੈ।
ਹੂੰ ਕੁਝ ਮੈਂ ਕਾਨੂੰਨ ਦੇ ਮੁਤਾਬਕ ਜਾਣਕਾਰੀ ਦੇ ਸਵਾਲ ਪੁੱਛਣਾ ਚਾਹਾਂਗਾ ਔਰ ਤੁਹਾਡਾ, ਕਿਉਂਕਿ ਅਸੀਂ ਇਹ ਬ੍ਰਾਡਕਾਸਟ ਜਿਹੜਾ ਹੈ ਸਾਡਾ ਹੈੱਡ ਆਫਿਸ TORONTO ਵਿੱਚ ਹੈ, ਤਾਂ ਕਾਨੂੰਨ ਜਿਹੜਾ ਹੈ ਕੁਝ ਸਾਨੂੰ ਸਵਾਲ ਕਰਨ ਦੀ ਆਗਿਆ ਦਿੰਦਾ ਹੈ, ਪਰ ਜਵਾਬ ਦੇਣ ਦੀ ਕਈ ਕਾਨੂੰਨ ਦੇ ਮੁਤਾਬਕ ਤੁਸੀਂ ਜੋ ਤੁਹਾਡੀਆਂ ਧਾਰਾ ਨੇ ਉਹਦੇ ਮੁਤਾਬਕ ਤੁਸੀਂ ਨੋ ਕਮੈਂਟ ਕਹਿ ਸਕਦੇ ਹੋ, ਕਿਉਂਕਿ ਆਪਾਂ ਕਸੂਤੇ ਫਸੇ ਹੋਏ ਆ, ਕਿਉਂਕਿ ਇਹ ਜਿਹੜੇ ਵਿਕਟਮ ਪਰਿਵਾਰ ਹੈ ਇਹ ਸਾਡੇ ਦੇਸ਼ ਦੀ ਦੂਜੀ ਹੱਦ ਆ, ਤਾਂ ਅਸੀਂ ਐਸੇ ਬ੍ਰਾਡਕਾਸਟ ਕਿਸੇ ਹੋਰ ਹੱਦ ਵਿੱਚ ਬੈਠੇ ਕਰ ਰਹੇ ਹਾਂ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਸ ਕੇਸ ਨੂੰ ਪ੍ਰੋਸੀਡ ਕਰਨ ਤੋਂ ਪਹਿਲਾਂ ਇਹਨਾਂ ਨੇ ਕੋਈ ਪਹਿਲਾਂ ਹੋਰ ਵੀ ਵਕੀਲ ਕੀਤਾ ਹੋਇਆ ਸੀ ਜਾਂ ਫਿਰ ਤੁਸੀਂ ਪਹਿਲੇ ਹੀ ਆਏ ਹੋ ਇਸ ਕੇਸ ਨੂੰ ਪ੍ਰੋਸੀਡ ਕਰਨ ਦੇ ਵਾਸਤੇ ਕੋਰਟ 'ਚ?
ਅਸੀਂ ਪਹਿਲੇ ਹੀ ਹਾਂ ਜੀ।
ਤੁਸੀਂ ਪਹਿਲੇ ਹੋ। ਤੁਹਾਡੇ ਕੋਲ ਜਦੋਂ ਇਹ ਪਰਿਵਾਰ ਪਹੁੰਚਾ ਤਾਂ ਇਹ ਜਦੋਂ ਮਰਡਰ ਹੁੰਦਾ ਆ ਇਸ ਲੜਕੀ ਦਾ ਤੇ ਜ਼ਹਿਰ ਇਹ ਖਾ ਕੇ, ਤਾਂ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਹੈ। ਪੋਸਟਮਾਰਟਮ ਕੀ ਉਸ ਸਮੇਂ ਕੀਤਾ ਹੋਇਆ, ਇਹਦੇ ਵਾਸਤੇ ਤੁਹਾਡੇ ਕੋਲ ਕੋਈ ਪੁਖਤਾ ਪ੍ਰੂਫ ਹੈ ਜਿਨ੍ਹਾਂ ਦੇ ਸਹਾਰੇ ਤੁਸੀਂ ਇਸ ਫਾਈਲ ਨੂੰ ਜਿਹੜਾ ਹੈ ਉਹ ਪ੍ਰੋਸੀਡ ਕਰਨ ਦੇ ਵਾਸਤੇ ਕਦਮ ਪੱਟ ਰਹੇ ਹੋ?
ਯੈਸ, ਸਾਡੇ ਕੋਲ ਪ੍ਰੋਪਰ ਪੋਸਟਮਾਰਟਮ ਰਿਪੋਰਟ ਹੈ ਜਿਹਦੇ ਅੰਦਰ ਇਹ ਸਪੈਸੀਫਿਕਲੀ ਮੈਂਸ਼ਨਡ ਹੈ ਕਿ ਕੁੜੀ ਨੇ ਜ਼ਹਿਰ ਖਾਧਾ ਤੇ ਜ਼ਹਿਰ ਨਾਲ ਹੀ ਉਹਦੀ ਮੌਤ ਹੋਈ ਹੈ।
ਇਹ ਤੁਹਾਡੇ ਕੋਲ ਪ੍ਰੂਫ ਹੈ ਔਰ ਪੋਸਟਮਾਰਟਮ ਹੋ ਚੁੱਕਾ ਹੈ।
ਜੀ।
ਤਾਂ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੇ ਆਮ ਤੌਰ ਤੇ ਕੀ ਹੁੰਦਾ ਕਿ ਆਪਣੇ ਹੱਕਾਂ ਵਾਸਤੇ ਲੋਕ ਪ੍ਰੋਟੈਸਟ ਕਰਦੇ ਨੇ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਅਰੈਸਟ ਨਹੀਂ ਹੁੰਦਾ ਤਾਂ ਅਸੀਂ ਇਸ ਮ੍ਰਿਤਕ ਦੇਹ ਦਾ ਅੰਤਮ ਰਸਮਾਂ ਨਹੀਂ ਕਰਨੀਆਂ। ਕੁਝ ਇਹੋ ਜਿਹੇ ਸਬੂਤ ਵੀ ਪਰਿਵਾਰ ਨੇ ਦਿੱਤੇ ਆ ਜਾਂ ਫਿਰ ਪਰਿਵਾਰ ਤੇ ਇੰਨਾ ਪ੍ਰੈਸ਼ਰ ਸੀਗਾ, ਪਰਿਵਾਰ ਡਰਦਾ ਸੀ? ਕਿਉਂਕਿ ਇਹਨਾਂ ਲੋਕਾਂ ਦੇ ਲੋਕ ਡਰਦੇ ਨੇ, ਇਹਨਾਂ ਲੋਕ ਡਰਦੇ ਗੱਲ ਨਹੀਂ ਕਰਦੇ। ਗੱਲ ਕੀ ਛੱਡੋ, ਇੱਥੇ ਦਾ ਮੀਡੀਆ ਜਿਹੜਾ ਹੈ ਉਹ ਖਬਰਾਂ ਨਹੀਂ ਲਾਉਂਦੀਆਂ, ਪਤਾ ਨਹੀਂ ਕਿਉਂ ਇੱਥੋਂ ਡਰਦੇ ਨੇ ਇਸ ਪਟੋਲੇ ਤੋਂ।
ਬਸ ਸਭ ਇਹਦੇ ਅੰਦਰ ਦੋ ਤਿੰਨ ਫੈਕਟਰ ਨੇ ਜਿਹੜੇ ਕੰਮ ਕਰਦੇ ਨੇ। ਇੱਕ ਤਾਂ ਪਰਿਵਾਰ ਨੂੰ ਇੰਨਾ ਕੁ ਡਰਾਇਆ ਗਿਆ, ਇੰਨਾ ਕੁ ਧਮਕਾਇਆ ਗਿਆ, ਉਹਨਾਂ ਨੂੰ ਇਹ ਤੱਕ ਧਮਕੀ ਦਿੱਤੀ ਗਈ ਵੀ ਜਿਹੜਾ ਕੁਝ ਤੁਹਾਡੀ ਧੀ ਨਾਲ ਕੀਤਾ ਉਹੀ ਤੁਹਾਡੇ ਨਾਲ ਕਰਾਂਗੇ। ਜੇ
ਅੱਛਾ,
ਤੁਸੀਂ ਦਰਬਾਰ ਬਾਰੇ ਜਾਂ ਬਾਬਾ ਬਾਰੇ ਕਿਤੇ ਵੀ ਕੋਈ ਗੱਲ ਕੱਢੀ ਜਾਂ ਕਿਸੇ ਨੂੰ ਵੀ ਇਹ ਗੱਲ ਕਹੀ ਕਿ ਸਾਡੀ ਕੁੜੀ ਦਾ ਮਰਡਰ ਹੋਇਆ ਜਾਂ ਉਹਦੇ ਨਾਲ ਕੁਝ ਗਲਤ ਹੋਇਆ, ਤਾਂ ਜੋ ਤੁਹਾਡੀ ਕੁੜੀ ਨਾਲ ਹੋਇਆ ਉਹੀ ਤੁਹਾਡੇ ਨਾਲ ਕਰਾਂਗੇ। ਈਵਨ ਵੀ ਇੱਥੇ ਤੱਕ ਵੀ ਜਿੱਥੇ ਰਹਿੰਦੇ ਸੀਗੇ ਉਸ ਪਿੰਡ ਚੋਂ ਵੀ ਇਹਨਾਂ ਨੂੰ ਖਦੇੜ ਦਿੱਤਾ ਗਿਆ, ਇਹਨਾਂ ਦਾ ਘਰ ਢਾਹ ਦਿੱਤਾ ਗਿਆ ਤੇ ਇਹਨਾਂ ਨੂੰ ਇਹ ਸਪੈਸੀਫਿਕ ਇੰਸਟਰਕਸ਼ਨ ਸੀ ਕਿ ਤੁਸੀਂ ਕਿਤੇ ਬਾਹਰ ਜਾ ਕੇ ਇਹ ਗੱਲ ਨਹੀਂ ਕੱਢਣੀ ਵੀ ਤੁਹਾਡੀ ਧੀ ਨਾਲ ਕੀ ਹੋਇਆ ਕੀ ਨਹੀਂ, ਇਹਨਾਂ ਤੇ ਇੰਨਾ ਕੁ ਪ੍ਰੈਸ਼ਰ ਹੈ। ਹੁਣ ਵੀ 2023 ਚ ਵੀ ਕੁੜੀ ਦੇ ਭਰਾ ਦੇ ਉੱਪਰ ਅਟੈਕ ਹੋਇਆ, ਜਿਹੜੇ ਬੰਦਿਆਂ ਨੇ ਉਹ ਅਟੈਕ ਕੀਤਾ ਉਹ ਬੰਦੇ ਆਇਡੈਂਟੀਫਾਈ ਨਹੀਂ ਹੈਗੇ, ਉਹ ਜਾਣਦਾ ਨਹੀਂ ਸੀ, ਪਰ ਉਹਨਾਂ ਨੇ ਸਪੈਸੀਫਿਕ ਇਹ ਗੱਲ ਕਹੀ ਵੀ ਜੋ ਤੇਰੀ ਭੈਣ ਨਾਲ ਹੋਇਆ ਸੀ ਉਹ ਤੇਰੇ ਨਾਲ ਵੀ ਹੋਏਗਾ, ਤੂੰ ਆਪਣਾ ਲੁੱਕ ਕੇ ਰਹਿ, ਤੂੰ ਦਿਖਣਾ ਨਹੀਂ ਚਾਹੀਦਾ।
ਉਹ ਇਹ ਸਾਰਾ ਕੁਝ ਜੋ ਹੋਇਆ ਇਹ 2023 ਦੇ ਵਿੱਚ ਹੋਇਆ, ਮਤਲਬ ਪਿਛਲੇ ਸਾਲ ਚ ਅਟੈਕ ਹੋਇਆ ਉੱਤੇ ਭਰਾ ਤੇ।
2023 ਚ ਵੀ ਇਹਨਾਂ ਨੇ ਇੱਕ ਕੰਪਲੇਂਟ ਦਿੱਤੀ ਹੈ ਜੀ, ਉਹ ਹਜੇ ਤੱਕ ਪੈਂਡਿੰਗ ਪਈ ਹੈ ਪੁਲਿਸ ਕੋਲ, ਉਹਦਾ ਵੀ ਹਜੇ ਤੱਕ ਕੋਈ ਹੱਲ ਨਹੀਂ ਹੋਇਆ।
ਤੇ ਪੁਲਿਸ ਉਹਦੇ ਬਾਰੇ ਵੀ ਐਕਸ਼ਨ ਨਹੀਂ ਲੈ ਰਹੀ, ਪੁਲਿਸ ਐਸਐਸਪੀ ਐਕਸ਼ਨ ਨਹੀਂ ਲੈ ਰਿਹਾ। ਮੈਂ ਹੈਰਾਨ ਆ ਕਿ ਡੀਜੀਪੀ ਕੋਲ ਨਹੀਂ ਤੁਸੀਂ ਪਹੁੰਚੇ।
ਸਰ, 2012 ਚ ਵੀ DGP Punjab ਨੂੰ, ਚੀਫ ਮਿਨਿਸਟਰ Punjab ਨੂੰ, SSP Patiala ਤੇ IG range Patiala, ਇਹਨਾਂ ਸਾਰਿਆਂ ਨੂੰ ਆਪਾਂ ਨੇ ਐਪਲੀਕੇਸ਼ਨਾਂ ਦਿੱਤੀਆਂ, ਉਦੋਂ ਵੀ ਇਹਦਾ ਕੋਈ ਹੱਲ ਨਹੀਂ ਹੋਇਆ। 2023 ਚ ਵੀ ਅਸੀਂ ਪੁਰਾਣੀ ਐਪਲੀਕੇਸ਼ਨਾਂ ਦਾ ਵੇਰਵਾ ਦੇ ਕੇ ਇੱਕ ਕੰਪਲੇਂਟ ਦਿੱਤੀ, ਉਹਦਾ ਵੀ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਈਵਨ ਕਿ 2024 ਚ ਵੀ ਇੱਕ ਅਸੀਂ ਫਰੈਸ਼ ਐਪਲੀਕੇਸ਼ਨ ਦਿੱਤੀ ਹੈ, ਉਹ ਵੀ ਹਜੇ ਤੱਕ ਇਦਾਂ ਹੀ ਪਈ ਹੈ, ਉਹਦਾ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅਗਰ ਜੇ ਜਿਹੜੇ ਇਸ ਤਰ੍ਹਾਂ ਲੜਕੀਆਂ ਨੇ, ਜਿਨ੍ਹਾਂ ਧੀਆਂ ਨੇ, ਜਿਹੜੇ ਲੋਕ ਗਰੀਬ ਨੇ, ਉਹਨਾਂ ਦੀਆਂ ਧੀਆਂ ਦੇ ਨਾਲ ਇਹੋ ਜਿਹਾ ਕੰਮ ਜ਼ਲੀਲ ਕਰਕੇ ਉਹਨਾਂ ਨੂੰ ਜ਼ਹਿਰ ਦੇ ਕੇ ਇਹ ਲੋਕ ਮਾਰਦੇ ਰਹਿਣਗੇ ਤਾਂ ਆਮ ਜਨਤਾ ਸੁੱਤੀ ਪਈ ਰਹੇਗੀ। ਕਿੰਨੀ ਵੱਡੀ ਸ਼ਰਮ ਦੀ ਗੱਲ ਹੈ ਇਹਨਾਂ ਪੋਲੀਟੀਸ਼ੀਅਨ ਵਾਸਤੇ। ਇਹ ਤਾਂ ਮਤਲਬ ਕਿ ਜਿਹੜੇ ਪੋਲੀਟੀਸ਼ੀਅਨ ਨੇ ਉਹ ਵੀ ਸੁੱਤੇ ਪਏ ਨੇ ਔਰ ਉਹ ਵੀ ਚਾਹੁੰਦੇ ਆ ਕਿ ਸਾਡੀ ਵੋਟ ਬੈਂਕ ਜਿਹੜੀ ਆ ਉਹ ਖਤਰੇ ਵਿੱਚ ਹੋ ਸਕਦੀ ਆ ਕਿ ਜੇ ਅਸੀਂ ਉਸ ਪਰਿਵਾਰ ਦਾ ਜਿਹੜਾ ਹੈ ਸਹਾਰਾ ਬਣਾਂਗੇ। ਸ਼ੇਮ ਫਾਰ ਦੋਸ ਪੀਪਲ ਜਿਹੜੇ ਕਿ ਅੱਗੇ ਨਹੀਂ ਆ ਰਹੇ। ਇਹਦਾ ਮਤਲਬ ਇਹ ਆ ਕਿ ਭੱਟੀ ਸਾਹਿਬ, ਕੱਲ ਨੂੰ ਤੁਹਾਡੇ ਤੇ ਵੀ ਹਮਲਾ ਕੀਤਾ ਜਾ ਸਕਦਾ ਹੈ, ਕਰਾਇਆ ਜਾ ਸਕਦਾ ਹੈ, ਡਰਾਇਆ ਜਾ ਸਕਦਾ ਹੈ ਤੇ ਸਾਨੂੰ ਵੀ ਫੋਨ ਕਰਾਏ ਜਾ ਸਕਦੇ ਆ। I don't care. ਮੈਂ ਤਾਂ ਆਲਰੇਡੀ ਪਹਿਲਾਂ ਵੀ ਬਹੁਤ ਵਾਰੀ ਇਸ ਦੇ ਉੱਪਰ ਐਪੀਸੋਡ ਪੇਸ਼ ਕਰ ਚੁੱਕਾ ਹਾਂ ਕਿ ਧਰਮ ਦੀ ਖਾਤਰ ਧਰਮ ਨੂੰ ਦੇਖਿਆ ਜਾਵੇ ਕਿ ਇੱਕ ਪਾਸੇ ਲਿਜਾ ਰਹੇ ਆ ਅਤੇ ਧਰਮ ਦੀ ਬੇਅਦਬੀ ਕਰ ਰਹੇ ਆ ਅਤੇ ਬਾਹਰਲੇ ਦੇਸ਼ਾਂ ਵਿੱਚ ਅਤੇ ਸਾਡੇ ਦੇਸ਼ ਵਿੱਚ ਵੀ ਇਹਦਾ ਪ੍ਰਚਾਰ ਜਿਹੜਾ ਸੀਗਾ ਉਹ ਬੰਦ ਕਰ ਦਿੱਤਾ ਗਿਆ ਹੈ। ਬਹੁਤ ਚੰਗਾ ਸਟੈਪ ਲਿਆ ਗਿਆ ਹੈ। ਵਕੀਲ ਸਾਹਿਬ, ਇਹ ਜਿਹੜਾ ਡਰਾਉਂਦਾ ਹੈ ਜਾਂ ਡਰਾਉਂਦੇ ਨੇ, ਇਹ ਫਿਰ ਪੁਲਿਸ ਜਿਹੜੀ ਆ ਟਸ ਤੋਂ ਮਸ ਨਹੀਂ ਹੋ ਰਹੀ। ਤਾਂ ਉਸ ਵੇਲੇ ਵਕੀਲ ਕਿਹੜਾ ਸੀ? Can you identify to me please kindly? ਔਰ ਅਸੀਂ ਆਪਣੇ ਲੈਵਲ ਤੇ ਜ਼ਰੂਰ ਇਸ ਪਰਿਵਾਰ ਦੇ ਹਮਦਰਦੀ ਬਣਾਂਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਨੋ ਕਮੈਂਟਸ ਇਨ ਦਿਸ, ਕਿਉਂਕਿ ਨਾ ਮੈਨੂੰ ਪਹਿਲੇ ਵਕੀਲ ਦਾ ਪਤਾ ਹੈ, ਅਸੀਂ ਪਹਿਲੇ ਹੀ ਵਕੀਲ ਹਾਂ ਇਹਦੇ ਅੰਦਰ।
ਉਸ ਸਮੇਂ ਜਿਹੜੇ SSP ਕੌਣ ਸੀ ਅਹੁਦੇ ਤੇ? No comment?
No comments.
Okay. ਸੋ ਇਸ ਹੁਣ ਕੇਸ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਹੁਣ ਜੱਜ ਸਾਹਿਬ ਦੀ ਜਿਹੜੀ ਜੱਜਮੈਂਟ ਆਈ ਹੈ, ਵਕੀਲ ਨੂੰ ਕਿੰਨਾ, ਜੱਜ ਜਿਹੜੇ ਪ੍ਰੈਜ਼ੈਂਟ ਇਸ ਵੇਲੇ SSP ਸਾਹਿਬ ਨੇ, ਉਹਨਾਂ ਨੂੰ ਕਿੰਨੇ ਸਮਾਂ ਦਿੱਤਾ ਗਿਆ ਹੈ ਕਿ ਤੁਸੀਂ ਸਾਡੇ ਤੱਕ ਸਾਰੀ ਜਿਹੜੇ ਡਾਕੂਮੈਂਟ ਹੈ ਉਹ ਪ੍ਰੋਸੀਡ ਕਰੋ, ਹਫਤੇ ਦਾ, 2 ਹਫਤੇ ਦਾ?
ਬਸ ਸਭ ਇੰਡੀਆ ਦੇ ਮੁਤਾਬਕ ਅੱਜ ਉਰੇ 18 ਤਰੀਕ ਰਾਤ ਦੇ 10 ਵੱਜ ਚੁੱਕੇ ਨੇ।
ਓਕੇ।
20 ਤਰੀਕ ਨੂੰ ਇਹ ਸੁਣਵਾਈ ਹੋਣੀ ਹੈ ਤੇ ਅੱਜ ਦੇ ਮੁਤਾਬਕ 2 ਦਿਨ ਦਾ ਸਮੇਂ ਹੈ ਉਹਨਾਂ ਕੋਲ। 2 ਦਿਨ ਦੇ ਅੰਦਰ ਅੰਦਰ ਉਹਨਾਂ ਨੇ ਇਹ ਐਫੀਡੇਵਿਟ ਫਾਈਲ ਕਰਨਾ ਹੈ ਕੋਰਟ ਦੇ ਵਿੱਚ
ਓਕੇ।
ਤੇ ਉਹਦੇ ਅੰਦਰ ਪਾਰਟਿਕੂਲਰਲੀ ਉਹਨਾਂ ਨੇ ਇਹ ਦੱਸਣਾ ਹੈ ਵੀ ਇਹਦੇ ਅੰਦਰ ਕਿਆ ਕਾਰਵਾਈ ਹੁਣ ਤੱਕ ਕੀਤੀ ਹੈ।
ਤੇ ਜਿਹੜੀ ਦੂਜੀ ਸ਼ਿਕਾਇਤ ਆ ਥ੍ਰੈਟ ਕਰਨ ਦੀ ਭਰਾ ਨੂੰ, ਉਸ ਦੇ ਸੰਬੰਧ ਵਿੱਚ ਵੀ ਤੁਸੀਂ ਆਨਰੇਬਲ ਜੱਜ ਸਾਹਿਬ ਦੇ ਕੋਲ ਇਹ ਪੁੱਟ ਅਪ ਕੀਤਾ ਕੇਸ?
ਉਹ ਅਸੀਂ ਨਾਲ ਲਾਇਆ ਹੋਇਆ ਜੀ ਸਾਰਾ ਕੁਝ।
ਕੀ ਪ੍ਰੋਟੈਕਸ਼ਨ ਪ੍ਰੋਵਾਈਡ ਕਰ ਰਹੀ ਹੈ ਆਪਣੇ ਜੱਜ ਸਾਹਿਬ ਇਸ ਪਰਿਵਾਰ ਦੇ ਮੈਂਬਰ ਨੂੰ, ਪਰਿਵਾਰ ਨੂੰ?
ਸਰ, ਹਜੇ ਤੱਕ ਇਹ ਚੀਜ਼ਾਂ ਔਨਗੋਇੰਗ ਨੇ। 20 ਤਰੀਕ ਨੂੰ ਇਹ ਸਾਰਾ ਚੀਜ਼ ਕਲੈਰੀਫਾਈ ਹੋ ਜਾਏਗਾ। ਜਿਹੜਾ ਪਰਿਵਾਰ ਹੈ ਉਹ ਹਜੇ ਲੁਕ ਛਿਪ ਕੇ ਹੀ ਕਿਤੇ ਰਹਿ ਰਿਹਾ।
ਤੁਸੀਂ ਜਾਣਕਾਰੀ ਦੇਣਾ ਮੁਨਾਸਬ ਸਮਝਦੇ ਹੋ ਕਿ ਤੁਸੀਂ ਇਹ ਡਿਮਾਂਡ ਕਰ ਰਹੇ ਹੋ ਜੱਜ ਸਾਹਿਬ ਤੋਂ ਕਿ ਇਸ ਪਰਿਵਾਰ ਦੀ ਰੱਖਿਆ ਵਾਸਤੇ ਪ੍ਰਬੰਧ?
ਜੀ, ਅਸੀਂ ਜਿਹੜਾ ਕੇਸ ਪਾਇਆ, ਉਹਦੇ ਅੰਦਰ ਅਸੀਂ ਸਪੈਸੀਫਿਕ ਇਹਨਾਂ ਦੀ ਲਾਈਫ ਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਲਿਖਿਆ ਗਿਆ।
ਮੈਂ ਹੈਰਾਨ ਆ, ਮੈਂ ਪਰੇਸ਼ਾਨ ਇਸ ਗੱਲ ਤੋਂ ਆ ਕਿ ਜਿਹੜੇ ਲੋਕ ਵਿਕਟਮ ਨੇ ਉਹਨਾਂ ਦੇ ਵਾਸਤੇ ਪ੍ਰੋਟੈਕਸ਼ਨ ਹੈ ਨਹੀਂਗੀ ਤੇ ਜਿਹੜੇ ਲੋਕ ਇਹ ਕੰਮ ਕਰਦੇ ਨੇ ਤੇ ਉਹਨਾਂ ਵਾਸਤੇ ਪ੍ਰੋਟੈਕਸ਼ਨ ਹੈ। What's going on? ਵਕੀਲ ਸਾਹਿਬ, ਤੁਸੀਂ ਇੱਕ ਵਕਾਲਤ ਕੀਤੀ ਹੋਈ ਹੈ ਜ਼ਿੰਦਗੀ ਵਿੱਚ, ਠੀਕ ਹੈ ਕਿ ਅਸੀਂ ਆਪਣੀ ਸੇਵਾ ਫਲ ਦੇ ਵਾਸਤੇ ਬਹੁਤ ਕੁਝ ਕਰਦੇ ਹਾਂ, ਪਰ ਮੈਨੂੰ ਆਸ ਹੈ, ਸਾਨੂੰ ਪੂਰੀ ਉਮੀਦ ਹੈ ਕਿ ਕੈਨੇਡਾ ਵਿੱਚ ਵਸਦੇ ਲੋਕ ਤੁਹਾਡੀ ਸੇਵਾ ਫਲ ਅਗਰ ਜੇ ਨਾ ਦੇ ਹੋਈ ਕਿਸੇ ਵੀ ਇਸ ਪਰਿਵਾਰ ਦੇ ਮੈਂਬਰ ਤੋਂ ਜਾਂ ਇਹਨਾਂ ਦੇ ਕੋਈ ਜਾਣਨ ਵਾਲਿਆਂ ਤੋਂ, ਤਾਂ ਇਹ ਅਸੀਂ ਫੀਸ ਜਿਹੜੀ ਆ ਆਪਣੇ ਰੇਡੀਓ ਚੈਨਲ ਦੇ ਰਾਹੀਂ ਇੱਥੇ ਲੱਖਾਂ ਮਿਲੀਅਨਸ ਨੇ ਲੋਕ ਜੋ ਕਿ ਤੁਹਾਡੇ ਸੇਵਾ ਫਲ ਦੀ ਮਦਦ ਜਿਹੜੀ ਅਸੀਂ ਕਾਨੂੰਨ ਦੇ ਮੁਤਾਬਕ ਬਾਹਰ ਬੈਠੇ ਹੋ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ ਔਰ ਹੋਮ ਮਿਨਿਸਟਰੀ ਰਾਹੀਂ ਇਹ ਪੈਸਾ ਦੇ ਸਕਦੇ, ਕਿਉਂਕਿ ਅਸੀਂ ਚਾਹੁੰਦੇ ਹਾਂ ਐਜ਼ ਏ ਹਿਊਮਨ ਬੀਇੰਗ ਤੌਰ ਤੇ ਮਦਦ ਕਰਨੀ ਇਸ ਪਰਿਵਾਰ ਦੀ, ਕਿਉਂਕਿ ਪਰਿਵਾਰ ਜੀ ਗਰੀਬ ਹੈ, ਗਰੀਬ ਦੀ ਬਾਂਹ ਫੜਨਾ ਜਿਹੜਾ ਹੈ ਬਹੁਤ ਜ਼ਰੂਰੀ ਹੈ। ਪਰ ਇਹ ਲੋਕ ਹੁਣ ਉਹ ਸਮਝ ਗਏ ਨੇ ਕਿ ਜੇ ਇਹੋ ਜਿਹੇ ਹਾਲਾਤਾਂ ਵਿੱਚ ਹੀ ਇਹ ਵਿਅਕਤੀ ਤੇ ਲੱਗੇ ਦੋਸ਼ ਸਾਬਤ ਹੋ ਜਾਂਦੇ ਆ, ਤਾਂ ਮੈਂ ਲੋਕਾਂ ਨੂੰ ਉਹਨਾਂ ਨੂੰ ਪੁੱਛਾਂਗਾ ਜਿਹੜੇ ਲੋਕ ਇਹਦੇ ਪੈਰੀਂ ਹੱਥ ਲਾਉਂਦੇ ਆ ਤੇ ਜਿਹੜੇ ਇਹਦੇ ਵਾਸਤੇ ਦੇਖਿਆ ਜਾਵੇ ਕਿ ਇਹੋ ਜਿਹਾ ਪਹਿਰਾਵੇ ਇਹਨੂੰ ਸਮਾ ਕੇ ਜਾਂ ਫਿਰ ਟੇਲਰ ਸੀ ਕੇ ਦਿੰਦਾ ਆ, ਔਰ ਉਹ ਫਿਰ ਆਉਣ ਵਾਲੇ ਸਮੇਂ ਪਤਾ ਲੱਗੇਗਾ ਕਿ ਇਹਨਾਂ ਦੇ ਉੱਪਰ ਇਹਦੇ ਪਹਿਰਾਵੇ ਤੇ ਕਿੰਨੇ ਇਹ ਦਾਗ ਜਿਹੜੇ ਆ ਉਹ ਲੋਕਾਂ ਨੂੰ ਦਿਸ ਰਹੇ ਆ। ਤੁਹਾਨੂੰ ਕੀ ਆਸ ਹੈ ਕਿ 20 ਤਰੀਕ ਦੀਆਂ ਸੂਰਜ ਦੀਆਂ ਕਿਰਨਾਂ ਦੇ ਵਿੱਚ ਕੀ ਆਸ ਵੱਜਦੀ ਨਜ਼ਰ ਆ ਰਹੀ ਆ? ਕੀ ਤੁਹਾਡਾ ਪੈਨਲ ਹੈ ਜਾਂ ਤੁਸੀਂ ਸਿੰਗਲ ਵਕੀਲ ਜਿਹੜੇ ਆ ਪ੍ਰੋਸੀਡ ਕਰ ਰਹੇ ਹੋ ਕੇਸ ਨੂੰ?
ਨਹੀਂ, ਸਾਡਾ ਸਰ ਵਕੀਲ ਦਾ ਪੈਨਲ ਹੈ ਇਹ ਸਾਰਾ। ਮੇਰੇ ਨਾਲ ਐਡਵੋਕੇਟ ਨਵਨੀਤ KAURB ਵੜੈਚ, ਐਡਵੋਕੇਟ ਅਮਰਜੋਤ ਕੌਰ, ਇਹ ਸਾਰੇ ਅਸੀਂ ਇੱਕ ਪੈਨਲ 'ਚ ਇਕੱਠੇ ਕੇਸ ਨੂੰ ਹੈਂਡਲ ਕਰ ਰਹੇ ਹਾਂ। ਇਹਦੇ ਅੰਦਰ ਹੁਣ 20 ਤਰੀਕ ਨੂੰ ਦੇਖਿਆ ਜਾਏਗਾ ਕਿ ਜੱਜ ਸਾਹਿਬ ਵੱਲੋਂ ਕੀ ਫੈਸਲਾ ਆਉਂਦਾ ਹੈ ਤੇ ਐਸਐਸਪੀ ਸਾਹਿਬ ਵੱਲੋਂ ਜੋ ਐਫੀਡੇਵਿਟ ਫਾਈਲ ਕੀਤਾ ਜਾਂਦਾ ਹੈ, ਉਹਦੇ ਅੰਦਰ ਕੀ ਆਊਗਾ।
ਤੁਸੀਂ ਆਪ ਐਸਐਸਪੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ ਜਾਂ ਫਿਰ ਤੁਸੀਂ ਸਿਰਫ ਕਾਨੂੰਨ ਦੇ ਮੁਤਾਬਕ ਸਿਰਫ ਤੇ ਸਿਰਫ ਈਮੇਲ ਰਾਹੀਂ ਹੀ ਤੁਹਾਡਾ ਸੰਪਰਕ ਹੈ?
ਨਹੀਂ ਬਸ ਸਾਹਿਬ, ਅਸੀਂ ਅਕੋਰਡਿੰਗ ਟੂ ਲਾਅ ਚੱਲ ਰਹੇ ਹਾਂ। ਜਿਹੜਾ ਕੁਝ ਜੱਜ ਸਾਹਿਬ ਨੇ ਉਹਨਾਂ ਨੂੰ ਆਰਡਰ ਕੀਤਾ ਹੈ, ਉਹ ਅਕੋਰਡਿੰਗਲੀ ਐਫੀਡੇਵਿਟ ਫਾਈਲ ਕਰਨਗੇ। ਉਸ ਤੋਂ ਬਾਅਦ ਹੀ ਅਸੀਂ ਇਸ 'ਚ ਅੱਗੇ ਕੋਈ ਕਹਿ ਸਕਦੇ ਹਾਂ ਕਿ ਇਹ 'ਚ ਕੀ ਕਾਰਵਾਈ ਹੋਊਗੀ।
ਭੱਟੀ ਸਾਹਿਬ, ਹੁਣ ਤੱਕ ਸਾਨੂੰ ਪ੍ਰੈਕਟਿਸ ਕਰਦੇ ਨੂੰ ਕਿੰਨੇ ਸਾਲ ਹੋ ਗਏ ਆਪ ਜੀ ਨੂੰ ਤੇ ਆਪ ਜੀ ਦੇ ਸਾਥੀਆਂ ਨੂੰ?
ਬਾਈ ਸਾਹਿਬ, ਅਪਰੋਕਸੀਮੇਟਲੀ 2019 ਤੋਂ ਮੈਂ ਹਾਈ ਕੋਰਟ ਪ੍ਰੈਕਟਿਸ ਕਰ ਰਿਹਾ।
ਆਪ ਜੀ ਦੇ ਨਾਲ ਦੇ ਜਿਹੜੇ ਪੈਨਲ ਦੇ ਵਿੱਚ, ਟੀਮ ਦੇ ਵਿੱਚ ਸਾਡੇ respected?
We are teammates from the same batch. 2019 ਤੋਂ ਹੀ ਅਸੀਂ ਸਾਰੇ ਇਕੱਠੇ ਪ੍ਰੈਕਟਿਸ ਕਰ ਰਹੇ ਹਾਂ ਹਾਈ ਕੋਰਟ।
ਭੱਟੀ ਸਾਹਿਬ, ਇਹ ਜਿਹੜਾ ਕੇਸ ਆ, ਇਹ ਦੁਨੀਆ ਦੀ ਨਜ਼ਰ ਦੇ ਵਿੱਚ ਇਸ ਵੇਲੇ ਰੜਕ ਰਿਹਾ ਹੈ।
ਤੇ ਇਹ
ਇਹ ਇਨਸਾਫ ਜਿਹੜਾ ਹੈ ਉਹ ਰੜਕ ਰਿਹਾ ਹੈ ਤੇ ਇਨਸਾਫ ਜਿਹੜਾ ਹੈ ਉਹ ਤੁਸੀਂ ਦਵਾਓਗੇ ਤਾਂ ਦੁਨੀਆ ਦੇ ਵਿੱਚ ਵਸਦੀਆਂ ਮਾਤਾਵਾਂ ਦਾ ਆਸ਼ੀਰਵਾਦ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਤੁਹਾਨੂੰ, ਤੁਹਾਡੀ ਕਲਮ ਨੂੰ, ਤੁਹਾਡੀ ਚੰਗੀ ਸੋਚ ਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜ਼ਰੂਰ ਮਿਲੇਗਾ, ਕਿਉਂਕਿ ਮੇਰਾ 42 ਸਾਲ ਦਾ ਜਿਹੜਾ ਜਰਨਲਿਜ਼ਮ ਦਾ ਜਿਹੜਾ ਐਕਸਪੀਰੀਅੰਸ ਹੈ, ਜਿਹੜਾ ਜਰਨਲਿਸਟ ਹੈ, ਉਹਦੇ ਕੋਲ ਆਪਣੇ ਰਾਈਟਸ ਨੇ, ਉਹਦੇ ਕੋਲ ਆਪਣੀਆਂ ਡਿਊਟੀਆਂ ਨੇ ਅਤੇ ਸਾਨੂੰ ਵੀ ਕਈ ਵਾਰੀ ਲਲਕਾਰੇ ਮਾਰ ਚੁੱਕਾ ਅਤੇ ਵੰਗਾਰ ਚੁੱਕਾ, ਪਰ ਉਹਨਾਂ ਲਲਕਾਰਿਆਂ ਦਾ ਜਵਾਬ ਅਸੀਂ ਕਾਨੂੰਨ ਦੇ ਮੁਤਾਬਕ ਦੇ ਚੁੱਕੇ ਤੇ ਉਸ ਤੋਂ ਬਾਅਦ ਇਸ ਪਟੋਲੇ ਨੂੰ ਚੁੱਪ ਹੀ ਕਰਾ ਚੁੱਕੇ, ਕਿਉਂਕਿ ਕਿਸੇ ਦਾ ਮਰਡਰ ਕਰਨਾ doesn't make any difference to us ਕਿ ਇਹ ਬੰਦਾ who's he and she is no matter to us. ਸੋ ਅਸੀਂ ਇਸ ਤੁਹਾਡੇ ਦੇਸ਼ ਦੇ ਵਿੱਚ ਮੈਨੂੰ ਇਸ ਚੀਜ਼ ਦਾ ਅਫਸੋਸ ਹੈ ਕਿ ਲੋਕ ਡਰਦੇ ਜਿਹੜੇ ਆ ਉਹ ਨਹੀਂ ਬਾਹਰ ਆਉਂਦੇ, ਜਦ ਕਿ ਜੇ ਲੋਕਾਂ ਨੂੰ ਪਤਾ ਵੀ ਹੋਵੇ ਜੇ ਕ੍ਰਾਈਮ ਨੂੰ ਰੋਕਣਾ ਹੈ ਤਾਂ ਤੁਹਾਨੂੰ ਪੁਲਿਸ ਦਾ ਸਾਥ ਦੇਣਾ ਪੈਣਾ। ਹੈਰਾਨੀ ਵਾਲੀ ਗੱਲ ਹੈ ਕਿ ਜਿਹੜੇ ਐਸਐਸਪੀ ਸਾਹਿਬ ਰਹੇ ਨੇ ਇੰਨੇ ਸਮੇਂ ਦੇ, ਉਹਨਾਂ ਨੇ ਟੇਬਲ ਦੇ ਉੱਪਰ ਪਈਆਂ ਹੋਈਆਂ ਫਾਈਲ ਜਿਹੜੀਆਂ ਨੇ, ਉਹਨਾਂ ਉੱਪਰ ਮਿੱਟੀ ਮੈਂ ਕਿਹਾ ਇੰਨੀ ਪੈ ਗਈ ਹੋਣੀ ਹੈ ਇੰਨੇ ਸਾਲਾਂ ਦੀ, ਤਾਂ ਐਸਐਸਪੀ ਸਾਹਿਬ ਜਿਹੜੇ ਆਏ ਚਲੇ ਗਏ ਔਰ ਉਹਨਾਂ ਨੂੰ ਵੀ ਮੇਰੇ ਖਿਆਲ ਕਿ ਜੱਜ ਸਾਹਿਬ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਆਪਣੀ ਦੇਖਿਆ ਜਾਵੇ ਕਿ ਕੋਰਟ ਦੀ ਦਹਲੀਜ਼ ਤੇ ਲਿਆ ਕੇ ਜ਼ਰੂਰ ਬਿਆਨ ਦਰਜ ਉਹਨਾਂ ਨੂੰ ਵੀ ਕਰਾਉਣੇ ਪੈਣਗੇ, ਕਿਉਂਕਿ ਇਹ matter is very serious matter ਹੈ। ਤੁਹਾਨੂੰ ਕੀ ਆਸ ਹੈ ਵੈਸੇ ਇਸ 12 ਸਾਲ ਦੇ ਲੰਬੇ ਸਮੇਂ ਦਾ ਜਿਹੜਾ ਸਮਾਂ ਹੋ ਰਿਹਾ, ਹੋ ਚੁੱਕਾ ਆ, ਤੁਹਾਨੂੰ ਆਸ ਹੈ ਕਿ ਤੁਸੀਂ ਪਰਿਵਾਰ ਨੂੰ ਤੇ ਪਬਲਿਕ ਨੂੰ, ਇਹਦੇ ਵਿੱਚ ਇਕੱਲਾ ਪਰਿਵਾਰ ਨਹੀਂ ਹੈ, ਇਹਦੇ ਵਿੱਚ ਆਮ ਧੀਆਂ ਦੇ ਮਾਪੇ ਨੇ, ਆਮ ਧੀਆਂ ਨੇ ਜਿਨ੍ਹਾਂ ਨੂੰ ਇਨਸਾਫ ਜਿਹੜਾ ਹੈ ਉਹ ਮਿਲਣ ਦੀ ਆਸ ਜਿਹੜੀ ਹੈ ਬੱਝੂਗੀ ਤੁਹਾਡੇ ਇਸ ਕੇਸ ਤੋਂ ਬਾਅਦ, ਕੀ ਲੱਗਦਾ ਤੁਹਾਨੂੰ?
ਬਾਈ ਸਾਹਿਬ, ਸਾਨੂੰ ਕੋਰਟ ਤੇ, ਸਾਨੂੰ ਜਸਟਿਸ ਤੇ, ਸਾਨੂੰ ਆਪਣੇ ਲਾਅ ਲੀਗਲ ਸਿਸਟਮ ਤੇ ਇੰਨਾ ਕੁ ਵਿਸ਼ਵਾਸ ਹੈਗਾ ਕਿ ਜੋ ਵੀ ਇਹ 'ਚ ਐਪਰੋਪ੍ਰੀਏਟ ਐਕਸ਼ਨ ਹੈ, ਉਹ ਜ਼ਰੂਰ ਹੋਊਗਾ। ਤੇ ਜਦੋਂ ਇਹਦੇ ਅੰਦਰ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋ ਜਾਂਦੀ ਹੈ, ਉਦੋਂ ਜਿਹੜਾ ਕਲਪਰੇਟ ਹੈ ਉਹ ਨਿਕਲ ਕੇ ਬਾਹਰ ਆਊਗਾ, ਦੁਨੀਆ ਦੇ ਸਾਹਮਣੇ ਆ ਜਾਊਗਾ।
ਹੂੰ ਹੂੰ
ਤੇ ਸਾਨੂੰ ਪੂਰਾ ਵਿਸ਼ਵਾਸ ਹੈ ਆਪਣੇ ਲੀਗਲ ਸਿਸਟਮ ਤੇ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜਾ ਪਰਿਵਾਰ ਨਾਲ ਹੈ ਉਹ ਜਸਟਿਸ ਕਰ ਸਕੀਏ, ਜਿਹੜਾ ਪਰਿਵਾਰ ਨਾਲ ਹੈ ਉਹ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋ ਸਕੇ ਇਸ ਕੇਸ ਦੀ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਜਿਹੜੀ ਉਹਨਾਂ ਦੀ ਕੁੜੀ ਹੈ ਉਹਦਾ ਐਕਚੁਅਲ ਕਾਤਲ ਕੌਣ ਹੈ।
ਭੱਟੀ ਸਾਹਿਬ, ਇੱਕ ਇੱਥੇ ਦੀ ਹੋਰ ਇੰਨੀਆਂ ਸੰਸਥਾਵਾਂ ਨੇ ਛੋਟੀ ਛੋਟੀ ਗੱਲ ਦੇ ਉੱਪਰ ਆਪਣੀਆਂ ਦਰੀਆਂ ਚੁੱਕਦੀਆਂ ਨੇ ਤੇ ਰੇਲਵੇ ਫਾਟਕਾਂ ਦੇ ਵਿੱਚ ਬੈਠ ਕੇ, ਜੀਟੀ ਰੋਡ ਦੇ ਉੱਪਰ ਬੈਠ ਕੇ ਟ੍ਰੈਫਿਕ ਜਾਮ ਕਰ ਦਿੰਦੇ, ਲੋਕਾਂ ਨੂੰ ਪਰੇਸ਼ਾਨ ਕਰਦੀਆਂ। ਐਡੇ ਵੱਡੇ ਕੇਸ ਦੀ ਵਾਸਤੇ ਕੋਈ ਐਸੀ ਸੰਸਥਾ ਮੂਹਰੇ ਆਈ ਵੀ ਹੈ ਇਨਸਾਫ ਲਈ ਜਾਂ ਸਾਰੀਆਂ ਗੂੰਗੀਆਂ ਹੋ ਚੁੱਕੀਆਂ ਨੇ?
ਭਾਈ ਸਾਹਿਬ, ਇਹਦੇ ਬਾਰੇ ਮੈਂ ਵੈਸੇ ਤਾਂ ਕੋਈ ਕਮੈਂਟ ਨਹੀਂ ਕਰ ਪਾਊਂਗਾ, ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਇਹ ਲੜ ਰਹੇ ਹਾਂ ਕੇਸ, ਤੇ ਜਦ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹਨਾਂ ਵਾਸਤੇ ਲੜਦੇ ਰਹਾਂਗੇ।
ਬੜੀ ਮਿਹਰਬਾਨੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਔਰ ਜਾਣ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਆਗਿਆ ਲੈਣ ਤੋਂ ਪਹਿਲਾਂ ਇੱਕ ਆਪ ਜੀ ਦੇ ਨਾਲ ਮੈਂ ਦੋ ਸ਼ਬਦਾਂ ਵਿੱਚ ਦੋ ਟੁਕ ਗੱਲ ਕਰਨੀ ਚਾਹਾਂਗਾ ਕਿ ਭੱਟੀ ਸਾਹਿਬ, ਸਾਨੂੰ ਪੂਰੀ ਆਸ ਹੈ ਔਰ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਕੱਲੇ ਪਰਿਵਾਰ ਨੂੰ ਇਹਦੇ ਨਾਲ ਇਨਸਾਫ ਨਹੀਂ ਮਿਲਣਾ, ਉਹ ਮ੍ਰਿਤਕ ਦੇਹ ਦੀ ਰੂਹ ਨੂੰ ਸ਼ਾਂਤੀ ਜਿੱਥੇ ਮਿਲਣੀ ਆ, ਉੱਥੇ ਸਾਡੇ ਵਰਗੇ ਜਰਨਲਿਸਟ, ਬਾਕੀ ਜਿਹੜਾ ਮੀਡੀਆ ਜਿਹੜਾ ਕਿ ਸਮਝਦਾ ਹੈ ਕਿ ਸਾਡੇ ਕੋਲ ਹੱਕ ਅਤੇ ਸਾਡੀ ਡਿਊਟੀਆਂ ਜਿਹੜੀਆਂ ਨੇ, ਉਹ ਤੁਸੀਂ ਜਗਾਓਗੇ। ਤੁਹਾਡੀ ਕਲਮ, ਤੁਹਾਡੀ ਕੀਤੀ ਗਈ ਪ੍ਰੈਕਟਿਸ, ਇਨਸਾਫ ਦਿਵਾਉਣ ਦੀ ਤੁਹਾਡੀ ਪ੍ਰੈਕਟਿਸ ਜਿਹੜੀ ਹੈ, ਅਸੀਂ ਆਸ ਕਰਦੇ ਹਾਂ ਕਿ ਕੰਮ ਆਵੇਗੀ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ।
Thank you, thank you Bassi.
ਸੋ ਇਹ ਸੀ ਬੈਸਲ ਸੋਲਿਸਿਟਰ।